ਮੇਰਾ ਕੁੰਭ ਦੇ ਮੇਲੇ 'ਚ ਭਰਾ ਗਵਾਚ ਗਿਆ ਸੀ, ਇਹ ਲੱਭ ਕੇ ਲਿਆਈਆਂ ਨੇ। ਕਿੱਥੇ?
ਅਸੀਂ ਦੋਵੇਂ ਆਓ ਤੁਸੀਂ।
ਆ ਜਾਓ, ਮੇਰਾ ਭਰਾ ਲੱਭ ਗਿਆ, ਮੈਂ ਛੇਤੀ ਲੱਭਣ ਚੱਲੀ ਆ। ਕਿੱਥੇ ਮੇਰਾ ਭਰਾ? ਹਾਏ, ਇੰਨੀ ਭੀੜ 'ਚ ਮੇਰਾ ਭਰਾ ਲੱਭ ਗਿਆ।
ਉਹ ਤੁਹਾਡਾ ਭਰਾ ਮਿਲ ਗਿਆ। ਨਹੀਂ, ਮਜ਼ਾਕ ਕਰਨੀ ਆ ਤੂੰ।
ਕਿਹੜਾ ਹੈ ਮੇਰਾ ਭਰਾ? ਦਿਖਾਇਓ ਯਾਰ ਨਾ। ਮੈਂ ਐਡੀ, ਕੋਈ ਮੈਨੂੰ ਦੱਸੇਗਾ ਇਹਦੇ ਨਾਲ ਮੇਰੀ ਸ਼ਕਲ ਮਿਲਦੀ ਹੈ? ਇਹ ਮੇਰਾ ਭਰਾ ਹੈ।
ਬਹੁਤ ਜ਼ਿਆਦਾ ਮਿਲਦੀ ਹੈ, ਬਹੁਤ ਜ਼ਿਆਦਾ ਮਿਲਦੀ ਹੈ, ਕੋਈ ਡਾਊਟ ਹੀ ਨਹੀਂ।
ਵੇਖ ਲਓ, ਕੁੜੀਆਂ ਨੇ ਮਜ਼ਾਕ ਕਰਤਾ। ਮੈਂ ਸੱਚੀ ਮੁੱਚੀ ਸਮਝੀ ਸੀ ਕਿ ਮੇਰਾ ਭਰਾ ਲੱਭ ਗਿਆ। ਐਕਚੁਅਲੀ ਜਦੋਂ ਮੈਂ ਢਾਈ ਕੁ ਸਾਲਾਂ ਦੀ ਸੀ ਨਾ, ਤੇ ਦੀਦੀ ਉਹਨਾਂ ਨੂੰ ਪਤਾ ਹੈਗਾ ਵੀ ਮੇਰੇ ਨਾਲ ਹੀ ਸਨ, ਸਾਢੇ ਕੁ ਤਿੰਨ ਸਾਲ ਦੇ ਹੈਗੇ ਸਨ, ਢਾਈ ਸਾਲ ਦੀ ਮੈਂ ਹੈਗੀ ਸਾਂ। ਸੀਰੀਅਸਲੀ ਗੱਲ ਹੈ। ਚਲੋ ਛੇ ਮਹੀਨੇ ਉੱਪਰ ਥੱਲੇ ਹੋ ਗਏ ਨੇ, ਕੋਈ ਗੱਲ ਨਹੀਂ। ਤੇ ਮੇਰਾ ਵੀਰ ਕੁੰਭ ਦੇ ਮੇਲੇ 'ਚ ਗਵਾਚ ਗਿਆ ਸੀ। ਉਹ ਕਿੰਨੇ ਸਾਲਾਂ ਦਾ ਸੀ ਪਤਾ ਨਹੀਂ, ਸਰ ਪੰਜ ਸਾਲ ਵੱਡਾ ਹੀ ਹੈਗਾ ਸੀ ਉਹ। ਅੱਜ ਕੁੜੀਆਂ ਨੇ ਕਹਿਤਾ ਤੁਹਾਡਾ ਭਰਾ ਲੱਭ ਗਿਆ, ਮੈਂ ਫਟਾਫਟ ਆਈ ਆ ਵੇਖਣ ਵਾਸਤੇ, ਤਾਂ ਮੈਨੂੰ ਆ ਬੁੱਤ ਜਿਹਾ ਫੜਾਤਾ। ਇਹੋ ਜਿਹਾ ਮਜ਼ਾਕ ਕੌਣ ਘਟੀਆ ਕਰਦਾ ਹੈਗਾ ਵੈ? ਭਾਜੀ, ਮੁੱਛਾਂ ਨਾ ਤਾੜੋ, ਇਹ YouTube 'ਚ ਪੈਣੀ ਹੈ।
ਪਹਿਲੇ ਕਿਤੇ ਜਿਹਨੇ ਹੋਰ ਕੋਈ ਹੁੰਦਾ, ਉਹਨੇ ਕਹਿਣਾ ਤੂੰ ਕੌਣ ਹੁੰਦਾ ਵਿੱਚ ਆਉਣ ਵਾਲਾ।
ਨਹੀਂ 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 ਭਾਜੀ, ਤੁਸੀਂ ਵੀ ਇੱਥੇ ਕਿੰਨੇ ਸਾਲਾਂ ਤੋਂ ਹੈਗੇ ਹੋ? ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਮ, ਚਾਰ ਸਾਲ ਹੋ ਗਏ ਆ।
ਚਾਰ ਸਾਲ ਹੋ ਗਏ। ਬਾਬੇ ਬੁੱਢੇ ਸਾਹਿਬ ਦੀ ਕਿਰਪਾ ਨਾਲ ਤੁਹਾਡਾ ਕੰਮ ਕਾਰ ਕਿੱਦਾਂ ਦਾ ਚੱਲਦਾ ਪਿਆ ਵਾ?
ਬਹੁਤ ਵਧੀਆ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਨਾਲ।
ਚਲੋ ਮਹਾਰਾਜ ਕਰੇ ਤੁਹਾਡੀ ਇੰਨੀ ਕੁ ਕਿਰਪਾ, ਤੁਹਾਡੇ ਆ ਪਕਾਨੇ ਦੋ ਤੋਂ ਪੰਜੀ, ਪੰਜੀ ਤੋਂ ਪੰਜਾਹ, ਪੰਜਾਹ ਤੋਂ ਸੌ ਰੋਜ਼ ਦਾ ਵਿਕੇ।
ਮਹਾਰਾਜ ਦੀ ਇੰਨੀ ਕਿਰਪਾ ਨਹੀਂ ਹੁੰਦੀ, ਪਤਾ ਨਹੀਂ ਕੀ ਚੱਕਰ ਹੈ।
ਨਹੀਂ ਹੋਏਗੀ, ਐ ਨਹੀਂ ਗੱਲ ਕਹਿਣੀ ਹੁੰਦੀ ਨਹੀਂ ਹੈ। ਤੁਸੀਂ ਅੱਜ ਖਲੋਤੇ ਹੋ, ਤਨ ਤੇ ਕੱਪੜੇ ਪਾਏ, ਸਿਰ ਤੇ ਪਰਨਾ ਬੰਨਿਆ ਵਾ, ਰੋਟੀ ਖਾ ਕੇ ਆਉਂਦੇ ਹੋ, ਚਾਹ ਪੀਂਦੇ ਹੋ, ਸਭ ਕੁਛ ਉਹ ਦੇਣ ਦਿਆ ਵਾ। ਅਸੀਂ ਉਹਨਾਂ ਵੱਲ ਵੇਖ ਕੇ ਜੀਏ ਜਿਨ੍ਹਾਂ ਨੂੰ ਕੁਛ ਨਹੀਂ ਮਿਲਦਾ।
ਮਹਾਰਾਜ ਦੀ ਇੱਕ ਇੱਕ ਮਹਾਰਾਜ ਦੀ ਕਿਸ ਦਾ ਘਾਟ ਆ। ਮੇਰੀਆਂ ਪਹਿਲਾਂ ਦੋ ਬੇਟੀਆਂ ਸੀ, ਬਾਅਦ ਚੋਂ ਮਹਾਰਾਜ ਦੀ ਬੜੀ ਸੇਵਾ ਕਰਦਾ ਮੈਂ, ਬੜੀ ਆਸ ਰੱਖੀ। ਹੁਣ ਫਿਰ ਆਹ ਥੋੜ੍ਹਾ ਟਾਈਮ ਹੋ ਗਿਆ, ਫਿਰ ਮਹਾਰਾਜ ਨੇ ਬੇਟੀ ਦੇ ਦਿੱਤੀ ਤੇ
ਕਹਿੰਦੇ ਧੀਆਂ ਕਿਹਨੂੰ ਮਿਲਦੀਆਂ ਨੇ?
ਕਰਮਾਂ ਵਾਲਿਆਂ ਨੂੰ।
ਕਰਮਾਂ ਵਾਲਿਆਂ ਨੂੰ। ਜਿਹੜੇ ਆਪ ਰਾਜੇ ਹੈਗੇ ਉਹਨਾਂ ਨੂੰ ਧੀਆਂ ਮਿਲਦੀਆਂ ਨੇ।
ਹਾਂਜੀ
ਪੁੱਤ ਮਿਲਦੇ ਨੇ ਦੁੱਖ ਦੇਣ ਨੂੰ, ਧੀਆਂ ਮਿਲਦੀਆਂ ਦੁੱਖ ਵੰਡਾਉਣ ਨੂੰ। ਤੇ ਤੁਸੀਂ ਕਾਹਨੂੰ ਪਛਤਾਉਂਦੇ ਹੋ? ਹੋ ਸਕਦਾ ਤੁਹਾਡੀ ਇੰਨੀ ਪ੍ਰਾਪਰਟੀ ਜਾਇਦਾਦ ਨਾ ਹੋਵੇ ਜਿਹਦੇ ਕਰਕੇ ਰੱਬ ਤੁਹਾਨੂੰ ਪੁੱਤ ਨਹੀਂ ਦਿੰਦਾ ਕਿ ਲੜਨ। ਧੀਆਂ ਨੇ ਲੜਨਾ ਨਹੀਂ, ਉਹਨਾਂ ਨੇ ਚੋਣਾ ਬਣਾ ਦੇਣਾ ਤੁਹਾਡਾ ਨਾਲ ਰਲ ਕੇ।
ਹਾਂਜੀ, ਵਾਹਿਗੁਰੂ ਜੀ, ਸਹੀ ਗੱਲ ਤੁਹਾਡੀ। ਹਾਂਜੀ
ਹਾਂ, ਇਹ ਚੀਜ਼ ਨੂੰ ਮੰਨੋ। ਮੈਨੂੰ ਫਕਰ ਹੈ, ਮੈਂ ਵੀ ਇੱਕ ਕਿਸੇ ਦੀ ਧੀ ਆ, ਮੈਂ ਵੀ ਇੱਕ ਔਰਤ ਹਾਂ।
ਹਾਂਜੀ
ਫਕਰ ਕਰੀਦਾ, ਧੀਆਂ ਨਾਲ ਵੀ ਸੰਸਾਰ ਹੈ।
ਹਾਂਜੀ ਹਾਂਜੀ। ਪਹਿਲਾਂ ਮੇਰੇ ਦਾਦ ਪਾਪਾ ਜੀ ਕਹਿੰਦੇ ਸੀ ਵੀ ਗੁੜੀਆ ਕਿਸੇ ਦੀ ਝੋਲੀ 'ਚ ਪਾ ਦਈਏ।
ਸੋ ਇਹ ਗੱਲ ਕਦੀ ਨਹੀਂ ਕਹਿਣਾ
ਮੈਂ ਕਿਹਾ ਨਾ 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 ਨਾ।
ਨਾ ਜੇ ਰੱਬ ਨੇ ਕਿਸੇ ਦੀ ਝੋਲੀ ਪਾਣੀ ਸੀ, ਫਿਰ ਉਹਨੇ ਤੁਹਾਨੂੰ ਕਿਉਂ ਦਿੱਤੀ ਸੀ?
ਮਤਲਬ ਵਾਹਿਗੁਰੂ ਜੀ, ਉਹ ਸਾਹਮਣੇ ਦੁਕਾਨ ਵਾਲੀ ਨਹੀਂ ਆ, ਉਹ ਸਾਹਮਣੇ ਦੁਕਾਨ ਵਾਲੇ ਦੱਸਣ ਦੇ ਆ ਤੁਹਾਨੂੰ, ਉਹਨਾਂ ਨੇ ਮੈਨੂੰ ਕਿਹਾ ਵੀ ਦੋ ਲੱਖ ਰੁਪਏ ਨਗਦ ਲੈ ਲਾ, ਬੇਟੀ ਸਾਡੀ ਝੋਲੀ 'ਚ ਪਾ ਦੇ।
ਹਾਂਜੀ ਹਾਂਜੀ ਹਾਂ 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 ਅੱਛਾ ਅੱਛਾ।
ਮੈਂ ਕਿਹਾ ਨਹੀਂ, ਮੈਂ ਦੋ ਲੱਖ ਨਾਲ ਮੈਂ ਕੀ ਕਰ ਲਊਂਗਾ?
ਨਾ
ਮੈਂ ਕਿਹਾ ਪਰ ਨਹੀਂ ਧੀ, ਮੈਂ ਆਹ ਕੰਮ ਤੇ ਕਦੀ ਜ਼ਿੰਦਗੀ 'ਚ ਕਰ ਹੀ ਨਹੀਂ ਸਕਦਾ। ਜਿਹਦੇ ਉਹ ਜਿੰਦੇ ਜਾਗਦੇ, ਤੁਸੀਂ ਪੁੱਛ ਸਕਦੇ ਜਾ ਕੇ।
ਨਹੀਂ ਨਹੀਂ, ਠੀਕ ਹੈ ਭਾਜੀ। ਧੀਆਂ ਨੂੰ ਏਦਾਂ ਕਿਸੇ ਦੇ ਵੇਚੀ ਦਾ ਥੋੜੀ ਨਾ ਹੁੰਦਾ ਵਾ।
ਹਾਂਜੀ ਹਾਂਜੀ।
ਦੱਸੋ, ਜੇ ਮਾਲਕ ਨੇ ਤੁਹਾਡੇ ਅੱਗੇ ਨਹੀਂ ਕਿਸੇ ਵਿਕਾਊ ਚੀਜ਼ ਲਿਆਂਦੀ ਤਾਂ ਤੁਸੀਂ ਕਿਉਂ ਵੇਚੋ?
ਮੈਂ ਤੁਹਾਨੂੰ ਮੈਂ ਦੱਸਣ ਦਿਆਂ ਵੀ ਅਗਲੇ ਨੇ ਸਮਝਿਆ ਵੀ ਬਗਾਨੇ ਵੇਚਦਾ, ਸ਼ਾਇਦ ਹੋ ਸਕਦਾ ਦੇ ਦੇ।
ਨਾ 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 ਨਾ, ਤੁਸੀਂ ਬਹੁਤ ਵਧੀਆ ਕੀਤਾ।
ਅਗਲੇ ਦੀ ਸੋਚ ਵੇਖੋ ਤੁਸੀਂ।
ਮਹਾਰਾਜ ਨੇ ਵੇਖਿਆ ਕਿੰਨਾ ਭਾਗ ਤੁਹਾਡੀ ਕੁੜੀਆਂ ਨੂੰ ਤੁਹਾਡੇ ਲਾਏ ਨੇ, ਤੁਸੀਂ ਉਹਨਾਂ ਨੇ ਵੇਖ ਕੇ ਖੁਸ਼ ਹੋ ਜਾਣਾ। ਠੀਕ ਹੈ, ਰੱਬ ਦਾ ਨਾਮ ਲਿਆ ਕਰੋ।
ਹਾਂਜੀ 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 ਹਾਂਜੀ
ਮੇਰੀ ਤਾਂ ਆਪ ਧੀ ਹੈਗੀ ਤੇ ਮੈਂ ਬਹੁਤ ਖੁਸ਼ ਹੈਗੀ ਉਹਦੇ ਨਾਲ ਹੀ। ਠੀਕ ਹੈ ਜੀ, ਚਲੋ ਮੇਰੀ ਕੁੜੀ ਦਾ ਵਿੱਚ ਫੋਨ ਵੀ ਆ ਗਿਆ।
ਬਾਕੀ ਚਲੋ ਠੀਕ ਹੈ।
ਓਕੇ ਜੀ।
ਓਕੇ।